ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਟਾਈਟਲ ਤੁਸੀਂ ਦੇਖ ਹੀ ਲਿਆ ਹੈਗਾ, ਜਿੱਦਾਂ ਕਿ ਆਪਾਂ ਅੱਜ ਜਾ ਰਹੇ ਹਾਂ ਘੁੰਮਣ ਵਾਸਤੇ Luxembourg. ਤੇ ਆਜੋ ਤੁਹਾਨੂੰ ਕਰਾਉਂਦੇ ਹਾਂ ਸੈਰ Luxembourg ਦੀ। ਲੋ ਜੀ, ਸਫ਼ਰ ਕਰ ਰਹੇ ਹਾਂ 200 ਕਿਲੋਮੀਟਰ ਜਰਮਨੀ ਤੋਂ ਜਾਣਾ ਸੀ ਤੇ ਖੇਤਾਂ ਦੇ ਵਿੱਚੋਂ ਲੰਘ ਰਹੇ ਹਾਂ। ਮਾਹੌਲ ਚੈੱਕ ਕਰੋ ਤੁਸੀਂ। ਲੋ ਜੀ, ਸਵਾਗਤ ਹੈ ਤੁਹਾਡਾ Luxembourg 'ਚ। ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ 2 ਘੰਟੇ ਦਾ ਸਫ਼ਰ ਕਰਕੇ। ਤੇ ਹੁਣ ਦੇਖਦੇ ਆਪਾਂ, ਸੰਡੇ ਨੂੰ ਪਹੁੰਚੇ ਹਾਂ ਅੱਜ ਤੇ ਇੱਥੇ ਜ਼ਿਆਦਾ ਟੂਰਿਸਟ ਨਹੀਂ ਹੈਗੇ ਅੱਜ, ਥੋੜ੍ਹਾ ਫ੍ਰੀ ਫ੍ਰੀ ਜਿਹਾ ਲੱਗ ਰਿਹਾ ਏਰੀਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਸਾਰਾ ਹਿਸਾਬ ਕਿਤਾਬ, ਟਰਾਂਸਪੋਰਟ ਫ੍ਰੀ ਹੈ ਕਿ ਨਹੀਂ ਫ੍ਰੀ, ਸਾਰਾ ਕਰਾਨੇ ਚੈੱਕ। ਲੋ ਜੀ, ਆਹ ਟਰਾਮ ਦਾ ਲੈਂਦੇ ਆ ਝੂਟਾ। ਟਰਾਂਸਪੋਰਟ ਸਾਰੀ ਫ੍ਰੀ ਹੈ, ਜਿੱਥੇ ਮਰਜ਼ੀ ਸਫ਼ਰ ਕਰੋ ਤੇ ਐਂਟਰ ਹੋ ਜਾਓ। ਰੰਗ ਬਰੰਗੇ ਸ਼ੀਸ਼ੇ। ਲਓ ਜੀ, ਫਾਈਨਲੀ ਆਪਾਂ ਟਰਾਮ ਫੜ ਕੇ ਤੇ ਇੱਥੇ ਡੈਸਟੀਨੇਸ਼ਨ ਤੇ ਪਹੁੰਚ ਗਏ ਆ। ਤੇ ਇੱਥੇ ਇੱਕ ਬਹੁਤ ਹੀ ਮਸ਼ਹੂਰ ਬ੍ਰਿਜ ਹੈ, ਉਹ ਦੇਖਦੇ ਆ। ਤੇ ਇਹ ਸਿਟੀ ਦੇ ਵਿੱਚੋਂ ਲੰਘ ਰਹੇ ਸੀ। ਛਤਰੀਆਂ ਦੇਖੋ ਟੰਗੀਆਂ ਕਿੱਦਾਂ, ਤਿਤਲੀਆਂ। ਕਰੋ ਚੈੱਕ ਵਿਊ ਸਿਟੀ ਦਾ। ਝੰਡੇ ਲਹਿਰਾਂਦੇ ਨੇ ਵੱਖਰੀਆਂ ਵੱਖਰੀਆਂ ਕੰਟਰੀਆਂ ਦੇ, ਯੂਰਪ ਦੇ ਨਾਲ Luxembourg ਦੇ। ਕਿੰਨਾ ਸੋਹਣਾ, ਗ੍ਰੀਨਰੀ ਚੈੱਕ ਕਰੋ ਤੁਸੀਂ।
ਆ ਬਿਲਕੁਲ ਹੀ ਇਹਦੇ ਨਾਲ ਜਿੰਨੇ ਵੀ ਤੁਸੀਂ ਆਹ ਜ਼ੋਨ ਦੇਖ ਰਹੇ ਹੋ, ਸਾਰਾ ਸਿਟਿੰਗ ਏਰੀਆ, ਇਹ ਬਿਲਕੁਲ ਸਾਰਾ ਫ੍ਰੀ ਆ। ਇੱਥੇ ਲਾਗੇ ਗੱਡੀ ਖੜ੍ਹੀ, ਤੁਸੀਂ ਖਾਣ ਪੀਣ ਨੂੰ ਵੀ ਲੈ ਸਕਦੇ ਹੋ। ਆਰਾਮ ਨਾਲ ਇੱਥੇ ਬਹਿ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ। ਆਹ ਵਿੱਚ ਥੋੜ੍ਹਾ ਜਿਹਾ ਜ਼ੋਨ ਰੇਤਾ ਵਾਲਾ ਬਣਾਇਆ, ਤੁਸੀਂ ਸਮੁੰਦਰ ਵਾਲੀ ਫੀਲਿੰਗ ਵੀ ਲੈ ਸਕਦੇ ਹੋ, ਬੀਚ ਵਾਲੀ। ਬਿਲਕੁਲ ਇਹਦੇ ਬੈਕ ਸਾਈਡ ਤੇ ਇੱਕ ਹੋਰ ਕੈਸਟਲ ਜਿਹੀ ਆ, ਚੈੱਕ ਕਰੋ, ਉੱਪਰ ਸੋਨੇ ਦੀ ਮੂਰਤੀ ਆ, ਕਹਿ ਸਕਦੇ ਸੋਨੇ ਦੀ, ਸੋਨੇ ਰੰਗੀ ਹੋ ਸਕਦੀ। ਕਿੰਨਾ ਸੋਹਣਾ ਹੈ। ਲੰਮੇ ਪੈ ਪੈ ਕੇ ਫੋਟੋਆਂ ਖਿੱਚ ਰਹੇ ਨੇ। ਏਦਾਂ ਭਲਾ ਜ਼ਿਆਦਾ ਸੋਹਣੀ ਆਂਦੀ। ਚੈੱਕ ਕਰੋ ਇਹਨਾਂ ਦੀ ਪੁਰਾਣੀ ਇਤਿਹਾਸਕ ਬਿਲਡਿੰਗ, ਕਿੰਨੇ ਸਾਲਾਂ ਪੁਰਾਣੀ, ਜੋ ਕਿ ਇੱਕ ਟੂਰਿਸਟ ਅਟਰੈਕਸ਼ਨ ਆ। ਤੇ ਆਪਾਂ ਇਹਨੂੰ ਐਕਸਪਲੋਰ ਕਰਦੇ ਹਾਂ, ਜੇ ਅੰਦਰ ਜਾਣ ਦਿੰਦੇ ਨੇ। ਭਰਿਆ ਪਿਆ ਟੂਰਿਸਟਾਂ। ਲਾ ਪੀਸਾ ਚੈੱਕ ਕਰੋ ਜੀ, ਦਾ ਵਿਲੀਅਮ ਸਕੁਏਅਰ, ਇੱਕ ਹੋਰ ਅਟਰੈਕਸ਼ਨ ਜੋ ਕਿ ਸਾਨੂੰ ਗੂਗਲ ਸ਼ੋਅ ਕਰ ਰਿਹਾ ਸੀ। ਇਹ ਬਹੁਤ ਮਸ਼ਹੂਰ ਜਗ੍ਹਾ ਇੱਥੇ ਦੀ। ਸ਼ੇਰ ਬੰਨ੍ਹੇ ਇਹਨਾਂ ਨੇ ਪਿੱਲਰਾਂ ਨਾਲ। ਲੋ ਜੀ, ਬੱਚੇ ਨਹਾ ਰਹੇ ਨੇ ਗਰਮੀ 'ਚ, 30 ਡਿਗਰੀ ਟੈਂਪਰੇਚਰ ਤੇ ਬੱਚੇ ਕਰ ਰਹੇ ਨੇ ਇੰਜੋਏ ਪਾਣੀ 'ਚ। ਆਹ ਇੱਕ ਬਿਲਡਿੰਗ ਹੈ ਜੀ, ਪੈਰਿਸ ਗ੍ਰੈਂਡ ਦੇ ਨਾਂ ਤੇ ਜਾਣੀ ਜਾਂਦੀ, ਹਿਸਟੋਰੀਕਲ ਬਿਲਡਿੰਗ ਆ। ਇਹ ਬੀਬੀ ਇੱਥੇ ਕੁਝ ਸਮਝਾ ਰਹੀ ਹੈ, ਆਪਾਂ ਨੂੰ ਨਹੀਂ ਸਮਝਣਾ। ਇਹ ਪਿਆਸਾ ਵਿਲੀਅਮ। ਚੈੱਕ ਕਰੋ ਕਿੰਨਾ ਬਿਜ਼ੀ ਏਰੀਆ, ਲੋਕ ਖਾਣਾ ਖਾ ਰਹੇ ਨੇ ਬਾਹਰ ਬਹਿ ਕੇ। ਇਹ ਲੱਗੇ ਨੇ ਨੱਚਣ, ਜੈਸ਼ੀ ਮਾਰਦੇ ਪਏ ਨੇ ਅਗਸਤ ਮਹੀਨੇ ਦੀ ਸਾਡੇ ਵਾਂਗ। ਤੇ ਹੁਣ ਅਸੀਂ ਟਰਾਮ ਫੜ ਕੇ ਪਹੁੰਚ ਚੁੱਕੇ ਹਾਂ ਇੱਕ ਨਵੇਂ ਸਟੇਸ਼ਨ ਤੇ। ਤੇ ਇੱਥੇ ਹੁਣ ਆਪਾਂ ਦੇਖ ਰਹੇ ਹਾਂ ਬਿਲਡਿੰਗਾਂ ਤੇ ਵੱਡੇ ਵੱਡੇ ਆਫਿਸ। ਤੇ ਇੱਥੇ ਇੱਕ ਸਾਈਨ ਲੱਗਾ Luxembourg ਦਾ, ਉਹਦੇ ਨਾਲ ਖਿਚਾਨੇ ਆਂ ਫੋਟੋਆਂ ਤੇ ਕਰਦੇ ਆਂ ਵਿਊ ਚੈੱਕ।
Luxembourg. ਆਹ ਜਿਹੜੇ ਤੁਸੀਂ ਮੇਰੇ ਪਿੱਛੇ ਬਿਲਡਿੰਗਾਂ ਦੇਖ ਰਹੇ ਹੋ ਨਾ, ਇੱਥੇ ਦੁਨੀਆ ਭਰ ਦੇ ਹੈੱਡ ਆਫਿਸ ਨੇ ਤੇ ਜਿਨ੍ਹਾਂ ਤੋਂ ਲੋਕ ਬਿਜ਼ਨਸ ਜਨਰੇਟ ਕਰਦੇ ਨੇ ਜਾਂ ਮੋਨੇਟਾਈਜ਼ ਕਰਦੇ ਨੇ। ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀ ਲਾਸਟ ਅਟਰੈਕਸ਼ਨ, ਜੋ ਕਿ ਅਸੀਂ 1.5 ਕਿਲੋਮੀਟਰ ਚੱਲ ਕੇ ਇੱਥੇ ਦੇਖਣ ਵਾਸਤੇ ਆਏ ਹਾਂ। ਤੇ ਕਰੋ ਦਰਸ਼ਨ। ਇਹ ਸਾਰਾ ਪਾਰਕ ਹੈ। ਇੱਧਰ ਵੀ ਲੋਕ ਘੁੰਮ ਰਹੇ ਨੇ। ਤੇ ਹੁਣ ਆਪਾਂ ਵੱਧਦੇ ਹਾਂ ਆਪਣੇ ਐਲੀਵੇਟਰ ਵੱਲ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਦਾ ਡਾਊਨ ਸਿਟੀ, ਸਾਰਾ ਵਿਊ ਕਰਾਨੇ ਚੈੱਕ। ਉੱਥੇ ਇੱਕ ਸ਼ੀਸ਼ਾ ਲੱਗਾ ਜਿੱਥੇ ਲੋਕ ਜੰਪ ਮਾਰਦੇ ਨੇ। Luxembourg. ਲੋ ਜੀ, ਆਪਣੀ ਨਵੀਂ ਅਟਰੈਕਸ਼ਨ, ਜਿਹੜਾ ਐਲੀਵੇਟਰ ਆ, ਅਲੇਵਾਤੋਰੇ ਆ, ਜਿਹਦੇ ਨਾਲ ਸਿਟੀ ਦਾ ਵਿਊ ਦਿਖਦਾ। ਤੇ ਸ਼ਹਿਰ ਤਾਂ ਬਹੁਤ ਸੋਹਣਾ ਹੈ। ਬਾਕੀ ਆਜੋ ਤੁਹਾਨੂੰ ਦਿਖਾਉਂਦੇ ਅੱਗੇ ਵਿਊ ਕਿੱਦਾਂ ਦਾ। ਚੈੱਕ ਕਰੋ ਸਾਹਮਣੇ ਪੁਲ ਕਿੱਡਾ ਤਗੜਾ, ਦੋ ਸਪੋਰਟਾਂ ਤੇ ਸਾਰਾ ਪੁਲ ਖੜਾ।
Kom je beneden stad. Helemaal.
Check ਕਰੋ ਵਿਊ ਸਾਰਾ, ਥੱਲੇ ਲੋਕ ਤੁਰ ਰਹੇ ਨੇ, ਸ਼ੀਸ਼ਾ ਲੱਗਾ ਸਾਰਾ। ਘੁੰਮਦੇ ਘੁੰਮਾਉਂਦੇ ਆਪਾਂ ਪਹੁੰਚ ਗਏ। ਇਹ ਸਾਰੀ ਸਿਟੀ ਡਾਊਨ ਸਿਟੀ ਹੈ। ਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਤੇ ਇਹ ਸੀ ਆਪਣਾ Luxembourg ਦਾ ਸਾਰਾ ਵਲੋਗ ਜੋ ਕਿ ਤੁਸੀਂ ਦੇਖਿਆ ਤੇ ਹੋਪਫੁਲੀ ਤੁਸੀਂ ਲਾਈਕ ਕੀਤਾ, ਲਾਈਕ ਕਰੋਗੇ। Thank you, ਮਿਲਦੇ ਹਾਂ ਅਗਲੇ ਵਲੋਗ 'ਚ।